ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਸਮੇਤ ਤੇਰਾਂ ਮੰਗਾਂ ਨੂੰ ਲੈ ਕੇ ਹਰਿਆਣਾ ਤੇ ਪੰਜਾਬ ਦੇ ਸ਼ੰਭੂ ਅਤੇ ਖਨੌਰੀ ਸਰਹੱਦ ਤੇ ਕੜਾਕੇ ਦੀ ਸਰਦੀ 'ਚ ਕਿਸਾਨ ਧਰਨੇ ਤੇ ਬੈਠੇ ਹਨ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਮਰਨ ਵਰਤ ਨੂੰ ਅੱਜ ਤੀਹ ਦਿਨ ਪੂਰੇ ਹੋ ਚੁੱਕੇ ਹਨ। ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਇਸ ਦੌਰਾਨ ਉਹ ਚਾਰ ਦਿਨਾਂ ਬਾਅਦ ਮੋਰਚੇ ਦੇ ਮੰਚ ਤੇ ਆਏ ਅਤੇ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਜਿਨ੍ਹਾਂ ਨੇ ਇਸ ਮੋਰਚੇ ਨੂੰ ਸਹਿਯੋਗ ਦਿੱਤਾ ਅਤੇ ਸਹਿਯੋਗ ਦੇ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਮੈਂ ਤੁਹਾਨੂੰ ਸਭ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਮੈਂ ਬਿਲਕੁਲ ਠੀਕ ਹਾਂ, ਕੋਈ ਗੱਲ ਨਹੀਂ, ਇਸ ਲੜਾਈ ਨੂੰ ਜਿੱਤਣਾ ਹੈ ਅਤੇ ਇਹ ਲੜਾਈ ਤਾਂ ਹੀ ਜਿੱਤੀ ਜਾਵੇਗੀ ਜੇ ਪੂਰਾ ਦੇਸ਼ ਇੱਕ ਹੋ ਕੇ ਇੱਕ ਇਸ ਲੜਾਈ ਨੂੰ ਲੜੇਗਾ। ਡੱਲੇਵਾਲ ਨੇ ਕਿਹਾ ਕਿ ਪੰਜਾਬ ਦੇ ਸਿਰ ਤੇ ਬਹੁਤ ਸਾਰੇ ਰਾਜਾਂ ਦਾ ਉਲਾਂਭਾ ਸੀ ਕਿ ਦੋ ਹਜ਼ਾਰ ਇੱਕੀ ਵਿੱਚ ਤੁਸੀਂ ਅੰਦੋਲਨ ਨੂੰ ਅਧੂਰਾ ਛੱਡ ਕੇ ਵਾਪਸ ਚਲੇ ਗਏ, ਸੋ ਅਸੀਂ ਆਪਣਾ ਉਲਾਂਭਾ ਉਤਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਵੱਡਾ ਭਾਈ ਪੰਜਾਬ ਫੇਰ ਤੋਂ ਮੈਦਾਨ ਵਿੱਚ ਉਤਰ ਆਇਆ ਹੈ ਅਤੇ ਹੁਣ ਛੋਟੇ ਭਾਈ ਯਾਨੀ ਕਿ ਦੂਜੇ ਰਾਜਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਲੜਾਈ ਨੂੰ ਮਜ਼ਬੂਤੀ ਨਾਲ ਲੜਿਆ ਜਾਵੇ।
बहुत बहुत धन्यवाद। सत श्री अकाल। जिन्होंने इस मोर्चे को सहयोग किया किया जा रहा है, सबका दिल से धन्यवाद। मैं आप सबको ये बताना चाहता हूँ कि मैं ठीक हूँ, ऐसी कोई बात नहीं है। इस लड़ाई को जीतना है, ये लड़ाई तभी जीती जाएगी अगर पूरा देश एक होकर इस लड़ाई को लड़ेगा। बहुत सारे राज्यों का उलांभा था पंजाब के सर दो हज़ार इक्कीस में कि आप आंदोलन को अधूरा छोड़कर जा रहे हो। वो उलांभा उतारने का प्रयास किया है। हाँ, बड़ा भाई फिर से मैदान में आया है। अब छोटे भाई की जिम्मेदारी, दूसरे राज्यों की जिम्मेदारी बनती है कि इस लड़ाई को मजबूती से लड़ें। मैं ये चाहता हूँ कि सरकार किसी भी कीमत पे हमें यहाँ से उठा ना पाए। यही मैं आप सबसे उम्मीद करता हूँ।
अगर सरकार उठा ना पाई तो जीतेंगे या फिर मरेंगे, एक तो काम करेंगे दोस्तों। इतना ही कहता हुआ मैं आप सबसे धन्यवाद करता हूँ। और अगर आपको मेरी बात समझ ना आई हो तो अभिमन्यु को बोलूँगा इस बात को अच्छे से सभी भाइयों को समझा दें, बता दें। धन्यवाद।
ਪੰਜਾਬ ਵਿੱਚ ਮੌਸਮ ਬਦਲ ਗਿਆ ਹੈ। ਮੌਸਮ ਵਿਭਾਗ ਨੇ ਤਿੰਨ ਦਿਨਾਂ ਤੋਂ ਸੰਘਣੀ ਧੁੰਦ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਸੀ। ਦੱਸ ਦਈਏ ਕਿ ਕੱਲ੍ਹ ਸੂਰਜ ਨਹੀਂ ਚਮਕਿਆ ਤਾਂ ਬੱਦਲਵਾਈ ਛਾਈ ਰਹੀ। ਪੰਜਾਬ ਦੇ ਜਲੰਧਰ ਅਤੇ ਫਰੀਦਕੋਟ ਸਮੇਤ ਕਈ ਜ਼ਿਲ੍ਹਿਆਂ ਵਿੱਚ ਮੀਂਹ ਪਿਆ ਹੈ। ਮੌਸਮ ਵਿਭਾਗ ਮੁਤਾਬਕ ਅਗਲੇ ਕੁਝ ਦਿਨਾਂ ਤੱਕ ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਨਾਲ ਹੀ ਸੰਘਣੀ ਧੁੰਦ ਵੀ ਛਾਈ ਰਹਿਣ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਮੁਤਾਬਕ ਇਸ ਦੌਰਾਨ ਤਾਪਮਾਨ ਵਿੱਚ ਦੋ ਤੋਂ ਤਿੰਨ ਡਿਗਰੀ ਦੀ ਗਿਰਾਵਟ ਆ ਸਕਦੀ ਹੈ। ਉੱਥੇ ਦਿੱਲੀ ਐਨਸੀਆਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਹਲਕੀ ਬਾਰਿਸ਼ ਦੇਖਣ ਨੂੰ ਮਿਲੀ। ਦਿਨ ਭਰ ਆਸਮਾਨ ਵਿੱਚ ਬੱਦਲ ਛਾਏ ਰਹੇ। ਮੌਸਮ ਵਿਭਾਗ ਨੇ ਰਾਜਧਾਨੀ ਵਿੱਚ ਆਉਣ ਵਾਲੇ ਦਿਨਾਂ ਵਿੱਚ ਮੀਂਹ ਅਤੇ ਕੜਾਕੇ ਦੀ ਠੰਡ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾ ਕਰਦਿਆਂ ਹੋਏ ਹਮਲੇ ਬਾਰੇ ਉਹਨਾਂ ਦੀ ਪਤਨੀ ਅਤੇ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ। ਉਹਨਾਂ ਨੇ ਇਸ ਹਮਲੇ ਦੀ ਉੱਚ ਪੱਧਰੀ ਨਿਆਂਇਕ ਜਾਂਚ ਕਰਨ ਦੀ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇ ਹਮਲਾਵਰ ਉਸ ਦਿਨ ਆਪਣੇ ਮਨਸੂਬੇ ਵਿੱਚ ਕਾਮਯਾਬ ਹੋ ਜਾਂਦਾ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਸੀ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਇਸ ਕਾਤਲਾਨਾ ਹਮਲੇ ਨੂੰ ਨਾਕਾਮ ਕਰਨ ਵਾਲੇ ਸਹਾਇਕ ਸਬ ਇੰਸਪੈਕਟਰ ਏਆਈਜੀ ਜਗਜੀਤ ਸਿੰਘ ਅਤੇ ਏਐਸਆਈ ਹੀਰਾ ਸਿੰਘ ਨੂੰ ਰਾਸ਼ਟਰਪਤੀ ਮੈਡਲ ਨਾਲ ਸਨਮਾਨਿਤ ਕਰਨ ਦੀ ਸਿਫਾਰਿਸ਼ ਕੀਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦਾ ਕਿਸਾਨ ਅੰਦੋਲਨ ਉੱਤੇ ਵੱਡਾ ਬਿਆਨ ਸਾਹਮਣੇ ਆਇਆ ਹੈ। ਸੀਐਮ ਭਗਵੰਤ ਮਾਨ ਨੇ ਕਿਸਾਨੀ ਅੰਦੋਲਨ ਉੱਤੇ ਬੋਲਦਿਆਂ ਐਕਸ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਵਿੱਚ ਸੀਐਮ ਭਗਵੰਤ ਮਾਨ ਨੇ ਲਿਖਿਆ ਕਿ ਕੇਂਦਰ ਸਰਕਾਰ ਨੂੰ ਆਪਣੀ ਪੁਰਾਣੀ ਜਿੱਦ ਛੱਡ ਕੇ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰਨ ਦਾ ਰਾਹ ਖੋਲ੍ਹਣਾ ਚਾਹੀਦਾ ਹੈ। ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਸੈਂਟਰ ਸਰਕਾਰ ਪਤਾ ਨਹੀਂ ਹੁਣ ਕਿਹੜੀ ਤਪੱਸਿਆ ਕਰ ਰਹੀ ਹੈ। ਜੇ ਮੋਦੀ ਜੀ ਰੂਸ ਅਤੇ ਯੂਕਰੇਨ ਦੀ ਜੰਗ ਰੁਕਵਾ ਸਕਦੇ ਹਨ ਤਾਂ ਦੋ ਸੌ ਕਿਲੋਮੀਟਰ ਤੇ ਬੈਠੇ ਅੰਨਦਾਤਿਆਂ ਨਾਲ ਨਹੀਂ ਗੱਲ ਕਰ ਸਕਦੇ? ਕਿਹੜੀ ਘੜੀ ਦਾ ਇੰਤਜ਼ਾਰ ਕਰ ਰਹੇ ਹੋ? ਦੱਸ ਦਈਏ ਕਿ ਪੰਜਾਬ, ਹਰਿਆਣਾ ਤੇ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਕੜਾਕੇ ਦੀ ਸਰਦੀ ਵਿੱਚ ਕਿਸਾਨਾਂ ਦਾ ਧਰਨਾ ਜਾਰੀ ਹੈ। ਕਿਸਾਨ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਸਮੇਤ ਤੇਰਾਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਨ। ਕਿਸਾਨਾਂ ਦਾ ਇਹ ਧਰਨਾ ਬੀਤੇ ਦਸ ਮਹੀਨਿਆਂ ਤੋਂ ਲਗਾਤਾਰ ਜਾਰੀ ਹੈ। ਸੰਯੁਕਤ ਕਿਸਾਨ ਮੋਰਚਾ ਦੀ ਚੰਡੀਗੜ੍ਹ ਵਿੱਚ ਕਿਸਾਨ ਭਵਨ ਵਿੱਚ ਬੈਠਕ ਹੋਵੇਗੀ। ਇਸ ਬੈਠਕ ਵਿੱਚ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਨੂੰ ਸਮਰਥਨ ਦੇਣ ਦੀ ਚਰਚਾ ਹੋਵੇਗੀ। ਦੱਸ ਦਈਏ ਕਿ ਕਿਸਾਨ ਪਿਛਲੇ ਦਸ ਮਹੀਨਿਆਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹਨ ਅਤੇ ਇਸ ਦੌਰਾਨ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਬਿਆਨ ਦਿੱਤਾ ਹੈ। ਸੀਐਮ ਭਗਵੰਤ ਮਾਨ ਨੇ ਐਕਸ ਤੇ ਪੋਸਟ ਕਰਦਿਆਂ ਲਿਖਿਆ ਕਿ ਕੇਂਦਰ ਸਰਕਾਰ ਨੂੰ ਆਪਣੀ ਪੁਰਾਣੀ ਜਿੱਦ ਛੱਡ ਕੇ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਦਾ ਰਾਹ ਖੋਲ੍ਹਣਾ ਚਾਹੀਦਾ ਹੈ। ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਸੈਂਟਰ ਸਰਕਾਰ ਪਤਾ ਨਹੀਂ ਹੁਣ ਕਿਹੜੀ ਤਪੱਸਿਆ ਕਰ ਰਹੀ ਹੈ। ਜੇ ਮੋਦੀ ਜੀ ਰੂਸ ਤੇ ਯੂਕਰੇਨ ਦੀ ਜੰਗ ਰੁਕਵਾ ਸਕਦੇ ਹਨ ਤਾਂ ਦੋ ਸੌ ਕਿਲੋਮੀਟਰ ਤੇ ਬੈਠੇ ਅੰਨਦਾਤਿਆਂ ਨਾਲ ਨਹੀਂ ਗੱਲ ਕਰ ਸਕਦੇ। ਕਿਹੜੀ ਘੜੀ ਦਾ ਇੰਤਜ਼ਾਰ ਕਰ ਰਹੇ ਹੋ?
ਬੀਜੇਪੀ ਦੇ ਅਧਿਅਕਸ਼ ਜਾਖੜ ਸਾਹਿਬ, ਮੇਰਾ ਖਿਆਲ ਅਜੇ ਵੀ ਹੈ ਨੇ ਕਿ ਨਹੀਂ ਅਜੇ?
ਉਹ ਅੱਧ ਵਿਚਾਲੇ ਹੈ ਜੀ, ਅਸਤੀਫਾ ਦੇ ਦਿੱਤਾ।
ਅੱਛਾ, ਅੱਧ ਵਿਚਾਲੇ। ਅੱਛਾ ਜੀ, ਉਹਨਾਂ ਨੇ ਅੱਜ ਜ਼ਿਕਰ ਕੀਤਾ ਕਿ ਜਿੰਨੇ ਲੋਕ ਪਿਛਲੇ ਦਿਨਾਂ ਦੇ ਵਿੱਚ ਸਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਿਲਣ ਗਏ ਨੇ, ਇਹ ਨਿਰਾ ਫੋਟੋ ਆਫ ਹੀ ਸੀ। ਅਸੀਂ ਕਹਿਣਾ ਚਾਹੁੰਦੇ ਹਾਂ ਜਾਖੜ ਸਾਹਿਬ, ਚਲੋ ਬਾਕੀ ਤੇ ਗਏ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ, ਕਿਉਂਕਿ ਬਾਕੀਆਂ ਦੇ ਤੇ ਹੋਰ ਕੁਝ ਕੋਈ ਜ਼ਰੀਆ ਹੈ ਨਹੀਂ ਉਹਨਾਂ ਕੋਲ। ਤੁਸੀਂ ਤੇ ਇੱਕ ਬਹੁਤ ਹੀ ਪਿਆਰੇ ਜਿਹੜੇ ਰਿਪਰੈਜ਼ੈਂਟੇਟਿਵ ਹੋ ਮੋਦੀ ਸਾਹਿਬ ਦੇ, ਤੁਸੀਂ ਕਿਰਪਾ ਕਰਕੇ ਪੁਲ ਦਾ ਕੰਮ ਕਰੋ। ਆਓ ਵੇਖੀਏ, ਪਹਿਲੀ ਗੱਲ ਤਾਂ ਤੁਸੀਂ ਗਏ ਕਿਉਂ ਨਹੀਂ ਉੱਥੇ? ਅਸੀਂ ਘੱਟ ਤੋਂ ਘੱਟ ਆਪਣੀ ਜ਼ਿੰਮੇਵਾਰੀ ਤੇ ਨਿਭਾਈ ਉੱਥੇ ਜਾਣ ਦੀ। ਤੁਸੀਂ ਉੱਥੇ ਜਾਓ, ਹਾਲ ਚਾਲ ਪੁੱਛੋ, ਐਜ਼ ਅ ਬ੍ਰਿਜ ਦਾ ਕੰਮ ਕਰੋ, ਵੇਖੀਏ ਕਿ ਤੁਹਾਡੀ ਜਮਾਤ, ਤੁਹਾਡਾ ਲੀਡਰ ਜਿਹੜਾ ਉਹ ਕਿਸਾਨਾਂ ਪ੍ਰਤੀ ਤੇ ਖੇਤ ਮਜ਼ਦੂਰਾਂ ਪ੍ਰਤੀ ਕਿੰਨੇ ਕੁ ਸੁਦ੍ਰਿੜ ਨੇ, ਕਿੰਨੇ ਕੁ ਇਮਾਨਦਾਰੀ ਨਾਲ ਪੰਜਾਬ ਦੀ ਤੇ ਕਿਸਾਨੀ ਦੀ ਤੇ ਖੇਤ ਮਜ਼ਦੂਰਾਂ ਦੀ ਗੱਲ ਕਰਨਾ ਚਾਹੁੰਦੇ ਨੇ। ਸੋ ਇਹ ਵੀ ਗੱਲ ਮੈਂ ਅੱਜ ਇੱਥੇ ਰੱਖਣਾ ਚਾਹਾਂਗਾ ਕਿ ਨਿਰੀਆਂ ਗੱਲਾਂ ਨਾ ਕਰੋ, ਪ੍ਰੈਸ ਕਾਨਫਰੰਸ ਦੇ ਜ਼ਰੀਏ ਬਿਆਨ ਨਾ ਦਿਓ, ਉੱਥੇ ਬਾਰਡਰ ਤੇ ਜਾਓ ਤੇ ਸਹੀ, ਬਾਰਡਰ ਤੇ ਜਾਓ, ਮੋਦੀ ਸਾਹਿਬ ਨਾਲ ਗੱਲ ਕਰੋ। ਤੁਹਾਡੇ ਕਹਿਣੇ ਲੱਗਦੇ ਨੇ, ਕੋਈ ਬਹੁਤਾ ਟਾਈਮ ਨਹੀਂ ਲੱਗਦਾ, ਚੌਪਰ ਤੇ ਚੜ੍ਹਾ ਕੇ ਉਹਨਾਂ ਨੂੰ ਲਿਆਓ, ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਗੱਲ ਕਰਾਓ। ਅਸੀਂ ਵੀ ਸੋਚੀਏ ਤੁਸੀਂ ਕਿਸਾਨ ਦੇ ਲੜਕੇ ਹੋ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਮੈਂ ਇੱਕ ਕਿਸਾਨ ਦੀ ਫੈਮਿਲੀ ਨੂੰ ਬਿਲੋਂਗ ਕਰਦਾ, ਮੇਰੇ ਪਿਤਾ ਵੀ ਬਹੁਤ ਵੱਡੇ ਕਿਸਾਨ ਲੀਡਰ ਸਨ। ਆਓ ਕੋਈ ਕੋਈ ਪੰਜਾਬ ਦੀ ਬਿਹਤਰੀ ਵਾਸਤੇ ਕੋਈ ਪੋਜ਼ਿਟਿਵ ਕੰਟਰੀਬਿਊਸ਼ਨ ਕਰਕੇ ਵਿਖਾਓ, ਗੱਲੀ ਬਾਤੀਂ ਇਹ ਗੱਲ ਨਾ ਕਰੋ। ਸੋ ਇੰਨਾ ਹੀ ਮੈਂ ਕਹਿੰਦਾ ਹੋਇਆ ਮੈਂ ਪ੍ਰਧਾਨ ਜੀ ਦਾ, ਆਪਣੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ। ਕੋਈ ਹੋਰ ਗੱਲ ਕਰਨਾ ਚਾਹੇ ਤੇ ਪ੍ਰਧਾਨ ਜੀ।
ਮੈਂ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਕੁਛ, ਰੰਧਾਵਾ ਸਾਹਿਬ ਦੋ ਮਿੰਟ ਵਾਸਤੇ। ਪੱਕਾ
ਕਰ ਲਓ, ਕਰ ਲਓ।
ਨਹੀਂ? ਅਲੋਕ ਜੀ, ਆਪ ਕੁਛ?
क्रॉस क्रॉस क्वेश्चनिंग में ले लेंगे।
ਦਲਵੀ ਸਾਹਿਬ
ਅੱਛਾ ਵੜਿੰਗ ਸਾਹਿਬ, ਇੱਕ ਤੁਸੀਂ ਸਾਰੇ ਪੁਆਇੰਟ ਹਾਈਲਾਈਟ ਕਰਤੇ, ਇੱਕ VOTING percentage ਬਹੁਤ ਘੱਟ ਹੋਈ ਆ।
ਜੀ ਸਾਹਿਬ ਕੋਈ।
ਪਟਿਆਲਾ ਦੇ ਵਿੱਚ ਸਿਰਫ ਮਹਿਜ਼ ਛੱਤੀ ਪਰਸੈਂਟ ਵੋਟ, ਅੰਮ੍ਰਿਤਸਰ ਦੇ ਵਿੱਚ ਪੰਤਾਲੀ ਪਰਸੈਂਟ। ਤੁਹਾਨੂੰ ਲੱਗਦਾ ਹੈ ਕਿ ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ ਜਾਂ ਸਰਕਾਰ ਤੇ, ਜਾਂ ਫਿਰ ਇਹਦੇ ਪਿੱਛੇ ਕੋਈ ਡਰ ਸੀਗਾ ਜਿਹਦੇ ਕਰਕੇ ਲੋਕ ਘਰਾਂ ਚੋਂ ਨਿਕਲੇ ਹੀ ਨਹੀਂ?
ਜਿਸ ਪ੍ਰਕਾਰ ਦਾ ਮਾਹੌਲ ਕ੍ਰੀਏਟ ਹੋਇਆ ਜੀ ਲੁਧਿਆਣੇ, ਅ, ਅ, ਪਟਿਆਲਾ ਦੀ ਤੁਸੀਂ ਗੱਲ ਕਰੋ ਕਿ ਇੱਕ ਔਰਤ ਦੇ ਕੱਪੜੇ ਪਾੜ ਦਿੱਤੇ ਗਏ, ਉਸ ਤੋਂ ਬਾਅਦ ਐਫ ਆਈ ਆਰ ਦਰਜ ਨਹੀਂ ਹੋਈ। ਬੰਦੇ ਕਿਸ ਤਰ੍ਹਾਂ ਕਾਗਜ਼ ਖੋਹ ਖੋਹ ਕੇ ਭੱਜ ਰਹੇ ਸਨ ਔਰ ਇਹੋ ਜਿਹੇ ਜਗ੍ਹਾ ਤੇ ਉਹਨਾਂ ਨੇ ਮਤਲਬ ਕਿ ਇਹੋ ਜਿਹੀਆਂ ਹਰਕਤਾਂ ਕੀਤੀਆਂ ਜਿਹਦਾ ਸਿੱਧਾ ਸਿੱਧਾ ਪਰਚਾ ਬਣਦਾ ਸੀਗਾ ਔਰਤ ਦੇ ਨਾਲ ਛੇੜਛਾੜ ਦਾ। ਸੋ ਜਦੋਂ ਇਹੋ ਜਿਹਾ ਮਾਹੌਲ ਆਮ ਨਾਗਰਿਕ ਦੇਖਦਾ, ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਵੀਡੀਓਜ਼ ਦੇਖਦਾ ਕਿ ਆਹ ਹਾਲਾਤ ਹੈ, ਨੈਚੁਰਲੀ ਉਹ ਵੋਟ ਪਰਸੈਂਟੇਜ ਘਟ ਰਿਹਾ। ਨਹੀਂ ਤਾਂ ਜਨਤਾ ਉਤੇਜਨਾ 'ਚ ਰਹਿੰਦੀ ਹੈ ਕਿ ਸਰਕਾਰ ਹੈ ਤੇ ਸਰਕਾਰ ਦੀਆਂ ਕਾਰਪੋਰੇਸ਼ਨਸ ਅਸੀਂ ਬਣਾਈਏ ਤੇ ਸਰਕਾਰ ਤੋਂ ਅਸੀਂ ਕੰਮ ਲਵਾਂਗੇ। ਲੋ ਪਰਸੈਂਟੇਜ ਦਾ ਇਹੀ ਰਿਹਾ ਕਿ ਲੋਕਾਂ ਦੀ ਇਹ ਪਸੰਦ ਨਹੀਂ ਰਹੇ ਤੇ ਇੱਕ ਨਾਲ ਦੀ ਨਾਲ ਉਹਨਾਂ ਦੇ ਮਨ 'ਚ ਟੈਰਰ ਕਿ ਪਤਾ ਨਹੀਂ ਉੱਥੇ ਜਾਵਾਂਗੇ, ਵੋਟ ਪਾਉਣ ਗਏ ਤਾਂ ਪਤਾ ਨਹੀਂ ਕੀ ਹੋਏਗਾ, ਲੜਾਈ ਹੋਏਗੀ। ਉਹ ਜਿਹੜਾ ਸਹਿਮ ਦਾ ਮਾਹੌਲ ਸੀ, that is the reason low percentage ਰਿਹਾ। ਤੇ ਜੇ ਪਰਸੈਂਟੇਜ ਵੱਧ ਹੁੰਦਾ ਤਾਂ ਇਹਨਾਂ ਦੇ ਲੋਕ ਵੱਧ ਵੋਟਾਂ ਨਾਲ ਹਾਰਦੇ ਜੀ।
ਵੜਿੰਗ ਸਾਹਿਬ,
ਵੜਿੰਗ ਸਾਹਿਬ, ਵੜਿੰਗ ਸਾਹਿਬ, ਲੁਧਿਆਣਾ ਲੁਧਿਆਣਾ ਐਮਸੀ का आपने जिक्र किया।
ਸਾਹਿਬ, ਵੜਿੰਗ ਸਾਹਿਬ, ਇਲੈਕਸ਼ਨ ਹੋਏ ਨੂੰ ਦੋ ਦਿਨ ਹੀ ਹੋਏ ਆ, ਪਰ ਪਾਰਟੀ ਬਦਲਣ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ।
ਵੜਿੰਗ ਸਾਹਿਬ,
ਕਾਂਗਰਸ ਦੇ ਦੋ ਕੌਂਸਲਰ, ਭਾਜਪਾ ਦਾ ਇੱਕ, ਆਜ਼ਾਦ ਇੱਕ, ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ।
ਸਭ ਇਹ ਤਾਂ ਕਾਉਂਸਲਰ ਹੈ, ਇੱਥੇ ਕਈ ਐਮਪੀ ਚਲੇ ਗਏ, ਇੱਥੇ ਕਈ ਐਮਐਲਏ ਮੰਤਰੀ ਚਲੇ ਗਏ, ਆਪਦਾ ਜ਼ਮੀਰ ਵੇਚ ਕੇ ਚਲੇ ਗਏ। ਸੋ ਮੇਰੇ ਕਹਿਣ ਦਾ ਮਤਲਬ ਬਿਲਕੁਲ ਤੁਹਾਡੀ ਗੱਲ ਹੈ, ਇਸ ਤਰ੍ਹਾਂ ਦੀ ਖਬਰ ਆਈ ਹੈ ਜਲੰਧਰ ਚੋਂ ਔਰ ਹੋਰ ਵੀ ਹੋ ਸਕਦਾ ਕਿਤੋਂ ਆ ਸਕਦੀ ਹੈ, ਲੇਕਿਨ ਅਸੀਂ ਜਿਹੜੀ ਅੱਜ ਗੱਲ ਕੀਤੀ ਆ, that is a mandate ਕਿ ਕਾਂਗਰਸ ਪਾਰਟੀ ਨੂੰ ਸਿੱਧਾ ਸਿੱਧਾ ਪੰਜਾਬ ਦੇ ਸ਼ਹਿਰੀਆਂ ਨੇ ਸਿੱਧਾ ਸਿੱਧਾ ਮੈਂਡੇਟ ਦਿੱਤਾ। ਅਸੀਂ ਉਹਨਾਂ ਦਾ ਸਿਰ ਝੁਕਾ ਕੇ ਧੰਨਵਾਦ ਕਰਨਾ ਚਾਹੁੰਦੇ।
ਵੜਿੰਗ ਸਾਹਿਬ, लुधियाना एमसी की बात की है आपने, हंग हाउस है वहां पे, ये आ रहा है कि कांग्रेस और बीजेपी टेसिटली या ओपनली कोई समझौता कर सकते हैं
ऐसा तो अभी हमारे तो पक्षपात ऐसी कोई बात नहीं है। कोई नीचे किसी किसी ने बात कोई की हो तो उसके बारे में हमें पता नहीं है, लेकिन जो भी होगा हम आपको मैं नहीं, वो नाइनटीन नाइंटी बानवे में क्या हुआ था, आज क्या होने वाला है, कल क्या हो जाए, ये मैं आपको प्रेडिक्शन नहीं कर सकता कि कल क्या हो जाए।
नाइनटीन नाइंटी टू में कहते हैं।
हो सकता है बीजेपी वाले सारे हमारे साथ आ जाए। मेरे कहने का मतलब ये है, इसकी प्रेडिक्शन नहीं करता, लेकिन अभी तक किसी प्रकार की कोई जो होगी वो सब लीडरशिप और दिल्ली भी और पंजाब वाले भी सब बातचीत करके करेंगे, कोई अगर ऐसी बात आती।
ਵੜਿੰਗ ਸਾਹਿਬ, ਇੱਕ ਚੀਜ਼ ਹੋਰ ਹੈ, ਅੱਜ ਦੇ ਸਮੇਂ ਜਿਹੜਾ ਮੁੱਦਾ ਇੱਕ ਬਹੁਤ ਜ਼ਿਆਦਾ ਹਾਈਲਾਈਟ ਹੋਇਆ ਵਾ ਡੱਲੇਵਾਲ ਸਾਹਿਬ ਦਾ ਮਰਨ ਵਰਤ, ਇੱਕ ਇਹ ਚੀਜ਼ ਹੋ ਰਹੀ, ਮਰਨ ਵਰਤ ਕੋਈ ਖਤਮ ਕਰਨ ਦੀ ਗੱਲ ਨਹੀਂ ਕਰ ਰਿਹਾ, ਮਤਲਬ ਕਿ ਸੰਸਦ 'ਚ ਵੀ।
ਜਾਖੜ ਹੋਰਾਂ ਨੇ ਵੀ ਇਹ ਗੱਲ ਕਹੀ ਹੈ ਜੀ।
ਤੁਹਾਨੂੰ ਕਿਸੇ ਨੇ ਕਿਹਨੇ ਕਿਹਾ ਵੀ ਖਤਮ ਨਹੀਂ? ਬਾਜਵਾ ਸਾਹਿਬ ਗਏ, ਰਾਜਾ ਵੜਿੰਗ ਗਏ, ਅਸੀਂ ਉਹਨਾਂ ਦਾ ਪਤਾ ਹੀ ਨਹੀਂ ਕੇਵਲ ਲੈ ਕੇ, ਅਸੀਂ ਦੋਨਾਂ ਨੇ ਇਹ ਗੱਲ ਕੀਤੀ ਕਿ ਹਾੜੇ ਰੱਬ ਦਾ ਵਾਸਤਾ, ਮਰਨ ਵਰਤ ਤੁਸੀਂ ਖਤਮ। ਅਸੀਂ ਬਾਹਰ ਮੀਡੀਆ ਨੂੰ ਵੀ ਸੰਬੋਧਨ ਕੀਤਾ ਨਾਲ ਦੀ ਨਾਲ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਮਰ ਵਰਤ ਮਰਨ ਵਰਤ ਖਤਮ ਕਰ ਦਿਓ, ਪਰ ਉਹਨਾਂ ਨੇ ਕਿਹਾ ਕਿ ਮੈਂ ਆਪਦੀ ਜ਼ਿੰਦਗੀ ਹੁਣ ਕਿਸਾਨ ਭਰਾਵਾਂ ਦੇ ਲੇਖੇ ਲਾ ਚੁੱਕਿਆ। ਮੈਂ ਇਹ ਚਾਹੁੰਦਾ ਕਿ ਮੇਰੀ ਜਾਨ ਅਗਰ ਜਾਂਦੀ ਹੈ ਤਾਂ ਮੈਂ ਚਾਹੁੰਦਾ ਜਿਹੜੇ ਹਜ਼ਾਰਾਂ ਲੋਕ ਹੋਰ ਸੁਸਾਈਡ ਕਰਦੇ ਨੇ, ਉਹਨਾਂ ਦੀ ਸ਼ਾਇਦ ਜਾਨ ਸੁਰੱਖਿਅਤ ਹੋਏ। ਤਾਂ ਪਾਣੀ ਵੀ ਪਿਲਾਇਆ, ਅਸੀਂ ਮਿੰਨਤ ਵੀ ਕੀਤੀ, ਅਸੀਂ ਤਾਂ ਇਹੀ ਕਹਿੰਦੇ ਕਿ ਜੀ ਇਹ ਨਹੀਂ ਹੋਣਾ ਚਾਹੀਦਾ। ਅਸੀਂ ਹੁਣ ਵੀ ਕਹਿੰਦੇ ਹਾਂ ਕਿ ਸਰਕਾਰਾਂ ਨੂੰ ਇਹਦੇ 'ਚ ਇਹਦੇ 'ਚ ਇਨਵੋਲਵਮੈਂਟ ਦਿਖਾ ਕੇ ਬਿਲਕੁਲ ਐਸੀ ਅਣਹੋਣੀ ਘਟਨਾ ਨਹੀਂ ਹੋਣ ਦੇਣੀ ਚਾਹੀਦੀ ਜਿਹਦੇ ਨਾਲ ਪੰਜਾਬ ਦਾ ਤੇ ਕਿਸਾਨ ਭਰਾਵਾਂ ਦਾ ਔਰ ਇੱਕ ਕਿਸਾਨ ਜੁਝਾਰੂ ਆਗੂ ਦਾ ਨੁਕਸਾਨ ਹੋ ਜਾਏ।
ਵੜਿੰਗ ਸਾਹਿਬ,
ਵੜਿੰਗ ਸਾਹਿਬ, ਸੁਨੀਲ
ਸਰ, ਮੇਅਰ ਬਣਾਉਣ ਦੀ
ਵੱਡੇ
ਜਾਖੜ ਕਹਿ ਰਹੇ ਨੇ
ਕਵਾਇਦ ਸ਼ੁਰੂ ਹੋ ਗਈ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਕਾਂਗਰਸ ਦਾਅਵਾ ਕਰਦੀ ਹੈ ਕਿੱਥੇ ਕਿੱਥੇ ਮੇਅਰ ਬਣਾਉਣਗੇ?
ਚਿਹਰੇ ਇਸ ਇਲੈਕਸ਼ਨ ਦੇ ਵਿੱਚ ਹਾਰੇ ਨੇ ਜੀ।
ਕਾਂਗਰਸ ਤਾਂ ਦੋਵਾਂ ਥਾਵਾਂ ਤੇ ਤਾਂ ਸਾਡਾ ਦਾਅਵਾ ਹੈ, ਹੋ ਸਕਦਾ ਲੁਧਿਆਣੇ 'ਚ ਵੀ ਅਸੀਂ ਮੇਅਰ ਬਣਾ ਦਈਏ। ਜਿੱਥੇ ਜਿੱਥੇ ਸਾਡੀ ਬਹੁਮਤ ਹੈ, ਉੱਥੇ ਤਾਂ ਦਾਅਵਾ ਹੀ ਹੈ।
ਵੜਿੰਗ
ਦਾਅਵਾ ਦਾਅਵਾ ਕੋਈ ਇਸ ਤਰ੍ਹਾਂ ਥੋੜੀ ਹੈ। ਅਸੀਂ ਤਾਂ ਕਹਿੰਦੇ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਜਿਨ੍ਹਾਂ ਨੇ ਫੋਟੋ ਲਾਈ ਹੈ, ਆਪਣੇ ਆਪ ਨੂੰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਚੱਲਣ ਵਾਲੇ ਹੈ। ਇਹ ਕੰਮ ਸੁਖਬੀਰ ਸਿੰਘ ਬਾਦਲ ਨੇ ਇੱਕ ਐਮਐਲਏ ਮੋਗੇ ਤੋਂ ਜੁਆਇਨ ਕਰਾ ਕੇ ਕੀਤਾ ਸੀ ਮਿਸਟਰ ਜੈਨ ਤੋਂ, ਤੇ ਅੱਜ ਦੇਖ ਲਓ ਅਕਾਲੀ ਦਲ ਪਾਰਟੀ ਦਾ ਕੀ ਹਾਲ ਹੈ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਔਰ ਜਿਹੜੇ ਜਿਹੜੇ ਲੋਕ ਇਦਾਂ ਕਰਦੇ ਹੈ, ਉਹਨਾਂ ਦਾ ਖਮਿਆਜਾ ਭੁਗਤਣਾ ਪੈਂਦਾ ਹੈ। ਤੁਸੀਂ ਕਾਉਂਸਲਰ ਲੈ ਜਾਓਗੇ, ਲੈ ਜਾਓ, ਪਰ ਇਸ ਤਰ੍ਹਾਂ ਨਾਲ ਤੁਹਾਨੂੰ ਕੋਈ ਫਾਇਦਾ ਹੋਣ ਵਾਲਾ ਨਹੀਂ। ਇਹ ਲੋਕਾਂ ਦੇ ਮੈਂਡੇਟ ਦੇ ਖਿਲਾਫ ਹੈ। ਉਹਦਾ ਵੀ ਨੁਕਸਾਨ ਹੋਏਗਾ ਜਿਹਨੂੰ ਲੈ ਕੇ ਜਾਓਗੇ, ਤੁਹਾਡੀ ਪਾਰਟੀ ਦਾ ਵੀ ਨੁਕਸਾਨ ਹੋਏਗਾ।
ਵੜਿੰਗ ਸਾਹਿਬ, ਕਈ ਵੱਡੇ ਚਿਹਰਿਆਂ ਦੇ ਪਰਿਵਾਰਕ ਮੈਂਬਰ ਹਾਰ ਗਏ।
ਵੜਿੰਗ ਸਾਹਿਬ, ਸੁਨੀਲ ਜਾਖੜ ਕਹਿ ਰਹੇ ਨੇ,
ਆਮ ਆਦਮੀ ਪਾਰਟੀ ਦੇ ਦੋ ਸਿਟਿੰਗ ਐਮਐਲਏ ਦੀਆਂ ਧਰਮ ਪਤਨੀਆਂ ਹਾਰ ਗਈਆਂ, ਦੂਸਰੇ ਪਾਸੇ ਤੁਹਾਡੇ ਸਾਬਕਾ ਕੈਬਨਿਟ ਮੰਤਰੀ ਦੀ ਧਰਮ ਪਤਨੀ ਹਾਰ ਗਈ। ਜਲੰਧਰ ਤੋਂ ਸਿਟਿੰਗ ਜਿਹੜੇ ਮੇਅਰ ਸੀ ਉਹ ਗਏ ਦੂਸਰੀ ਪਾਰਟੀ 'ਚ, ਖੁਦ ਵੀ ਹਾਰੇ, ਪਤਨੀ ਵੀ ਹਾਰ ਗਈ। ਕੀ ਲੱਗਦਾ ਵੱਡੇ ਚਿਹਰਿਆਂ ਨੂੰ ਲੋਕਾਂ ਨੇ ਸਬਕ ਸਿਖਾਇਆ?
ਦੇਖੋ ਜੀ, ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਹੈ। ਮੈਂ ਇਹ ਤਾਂ ਨਹੀਂ ਕਿਸੇ ਨੂੰ ਕਵਾਂਗਾ ਕਿਸੇ ਨੂੰ ਕਿਸੇ ਨੇ ਸਬਕ ਸਿਖਾਇਆ। ਕਈ ਵਾਰੀ ਜਿੱਤ ਹਾਰ ਹੋ ਜਾਂਦੀ ਆ, ਪਰ ਸਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਜਿੱਥੇ ਜਿੱਥੇ ਸਾਡੀ ਕਮਜ਼ੋਰੀ ਰਹੀ, ਉੱਥੇ ਸਾਨੂੰ ਸੇਧ ਲੈਣ ਦੀ ਲੋੜ ਹੈ ਤੇ ਅਸੀਂ ਆਉਣ ਵਾਲੇ ਸਮੇਂ 'ਚ ਸੇਧ ਲਵਾਂਗੇ। ਕੌਣ ਹਾਰ ਗਿਆ? ਕੁਝ ਮੀਡੀਆ ਸਾਥੀ ਤਾਂ ਇਹ ਵੀ ਕਹਿ ਦਿੰਦੇ ਆ ਹੰਕਾਰ ਟੁੱਟ ਗਿਆ, ਹੰਕਾਰ ਟੁੱਟ ਗਿਆ। ਸਾਡੇ ਵਰਗੇ ਬੰਦਿਆਂ ਨੂੰ ਹਾਰਾਂ ਜਿੱਤਾਂ ਬੜੀਆਂ ਆਈਆਂ, ਹੁੰਦੀਆਂ ਰਹਿੰਦੀਆਂ, ਲੇਕਿਨ ਸਾਨੂੰ ਜਿੱਥੇ ਜਿੱਥੇ ਜਿਹੜਾ ਸਾਡਾ ਨੁਕਸਾਨ ਹੋਇਆ, ਕਿਉਂ ਹੋਇਆ, ਉਹਦੇ ਤੇ ਸਾਨੂੰ ਵਿਚਾਰਨ ਦੀ ਲੋੜ ਹੈ ਔਰ ਜ਼ਰੂਰ ਪਾਰਟੀ ਵਿਚਾਰੇਗੀ।
ਰੰਧਾਵਾ ਸਾਹਿਬ,
ਵੜਿੰਗ ਸਾਹਿਬ, ਸੁਨੀਲ ਜਾਖੜ ਕਹਿ ਰਹੇ ਨੇ ਸਾਰੇ ਇਕੱਠੇ ਹੁੰਦੇ ਆ, ਵਿਰੋਧੀਆਂ ਨੂੰ ਵੀ ਕਹਿਣਾ, ਵਿਰੋਧੀ ਪਾਰਟੀ ਦੇ ਜਿਹੜੇ ਲੀਡਰ ਨੇ, ਕਹਿੰਦੇ ਜੇ ਮੇਰੀ ਵੀ ਲੋੜ ਹੈ ਤੇ ਚੱਲਦੇ ਆ। ਕਹਿੰਦੇ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਬੜੀ ਕੀਮਤੀ ਹੈ, ਉਹਨਾਂ ਨੂੰ ਬਚਾਉਂਦੇ ਆ, ਉਹਨਾਂ ਦਾ ਜਿਹੜਾ ਮਰਨ ਵਰਤ ਉਸ ਨੂੰ ਖਤਮ ਕਰਾਉਣ ਦੀ ਕੋਸ਼ਿਸ਼ ਕਰਦੇ ਆ।
ਦੇਖੋ, ਸੁਨੀਲ ਜਾਖੜ ਸਾਹਿਬ ਕੀ ਕਹਿੰਦੇ ਨੇ, ਹੁਣ ਉਹਨਾਂ ਨੇ ਅਸਤੀਫਾ ਦਿੱਤਾ ਵੇ, ਉਹ ਪਹਿਲਾਂ ਪੁੱਛ ਲਓ ਕਿ ਤੁਸੀਂ ਪ੍ਰਧਾਨ ਹੈਗੇ ਹੋ ਕਿ ਨਹੀਂ ਹੈਗੇ, ਫਿਰ ਉਹ ਤੁਹਾਡਾ ਅਸਤੀਫਾ ਮਨਜ਼ੂਰ ਹੈ ਹੋਇਆ ਕਿ ਨਹੀਂ ਹੋਇਆ। ਹੁਣ ਜਾਖੜ ਸਾਹਿਬ ਕੀ ਕਹਿੰਦੇ, ਸਾਰੇ ਇਕੱਠੇ ਕਿ ਬਾਜਵਾ ਸਾਹਿਬ ਨੇ ਕਿਹਾ ਤਾਂ ਹੈ, ਜਾਖੜ ਸਾਹਿਬ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਪ੍ਰਧਾਨ ਮੰਤਰੀ ਸਾਹਿਬ ਕੋਲੇ ਲੈ ਕੇ ਜਾਣ ਡੱਲੇਵਾਲ ਸਾਹਿਬ ਨੂੰ, ਇਹੀ ਤਾਂ ਬਾਜਵਾ ਸਾਹਿਬ ਕਹਿ ਰਹੇ ਹੈ। ਅਸੀਂ ਹੁਣ ਜਾ ਕੇ ਉਹਨਾਂ ਨੂੰ ਬੇਨਤੀ ਕਰ ਸਕਦੇ ਸੀ, ਉਹ ਅਸੀਂ ਗਏ ਹਾਂ। ਸੋ ਬਿਲਕੁਲ ਉਹਨਾਂ ਨੂੰ ਆਪਦੇ ਫਰਜ਼ਾਂ ਦੀ ਪੂਰਤੀ ਕਰਨੀ ਚਾਹੀਦੀ ਹੈ ਬਤੌਰ ਹਜੇ ਤੱਕ ਬੀਜੇਪੀ ਦੇ ਪ੍ਰਧਾਨ। ਆਲਰੇਡੀ ਮੈਨੂੰ ਲੱਗਦਾ ਉਹਨਾਂ ਨੇ ਅਸਤੀਫਾ, ਪਰ ਇਹ ਬੈਠ ਕੇ ਪ੍ਰੈਸ ਕਾਨਫਰੰਸ ਦੇ ਰਾਹੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਕੋਈ ਵਧੀਆ।
ਵੜਿੰਗ ਸਾਹਿਬ, ਪੰਜਾਬ ਦੇ ਪੁਲਿਸ ਸਟੇਸ਼ਨ
ਰੰਧਾਵਾ ਸਾਹਿਬ, ਜਿਸ ਤਰੀਕੇ ਦੇ ਨਾਲ ਬਾਰਡਰ
ਰੰਧਾਵਾ
ਨੇ, ਵੜਿੰਗ ਸਾਹਿਬ।
ਜ਼ਿਲ੍ਹਿਆਂ ਦੇ ਵਿੱਚ ਹਮਲੇ ਹੋਏ ਆ ਔਰ ਤਿੰਨ ਦਾ ਐਨਕਾਊਂਟਰ ਹੋਇਆ, ਕਿਵੇਂ ਦੇਖਦੇ ਹੋ?
ਤੁਹਾਨੂੰ ਪੁੱਛ ਰਿਹਾ।
ਕਿਉਂਕਿ ਗ੍ਰਹਿ ਮੰਤਰਾਲੇ ਵੀ ਤੁਹਾਡੇ ਕੋਲੇ ਰਿਹਾ ਹੋਇਆ ਪਹਿਲਾਂ।
ਯਾਰ, ਮੇਰੇ ਕੋਲ ਤੇ ਦੋ ਕੁ ਮਹੀਨੇ ਰਿਹਾ।
ਜਦੋਂ ਵਿੱਚ ਬਹੁਤ
ਤੁਸੀਂ ਸਾਰਾ ਮੇਰੇ ਤੇ ਲਾਈ ਜਾਂਦੇ।